ਮੇਰੇ ਨਾਲ ਨੇ ਕੁਝ ਨੌਜਵਾਨ ਬੱਚੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਦੀ ਯਾਤਰਾ ਕਰਕੇ ਆਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬੇਟੇ?
ਜੀ ਕੀ ਫਤਿਹ।
ਫਤਿਹ ਜੀ ਫਤਿਹ। ਬੇਟੇ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਜੀ।
ਅੱਛਾ, ਕਿੱਥੋਂ ਯਾਤਰਾ ਸਟਾਰਟ ਕੀਤੀ ਸੀ?
ਅਸੀਂ ਯਾਤਰਾ ਪਿੰਡ ਤੋਂ ਸਟਾਰਟ ਕਰੀ ਸੀ, ਖਟੜਾ ਚੌਹਾਰਮ ਤੋਂ ਹੀ।
ਖਟੜਾ?
ਚੌਹਾਰਮ ਤੋਂ ਹੀ।
ਖਟੜਾ ਚੌਹਾਰਮ ਤੋਂ।
ਹਾਂਜੀ।
ਠੀਕ ਹੈ। ਹੋਰ ਕਿਵੇਂ ਲੱਗਿਆ ਫਿਰ ਉੱਥੇ?
ਬਹੁਤ ਵਧੀਆ ਲੱਗਿਆ ਜੀ।
ਅੱਛਾ।
ਹਾਂਜੀ।
ਤੇ ਉੱਥੇ ਫਿਰ ਤੁਸੀਂ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀ, ਉੱਥੇ ਵੀ ਗਏ?
ਹਾਂਜੀ, ਸਾਰੇ ਕਿਤੇ ਜਾ ਕੇ ਆਏ ਆ ਜੀ।
ਬੈਠੇ ਸੀ ਉੱਥੇ?
ਹਾਂਜੀ।
ਫਿਰ ਉੱਥੇ ਬੈਠ ਕੇ ਕੀ ਮਹਿਸੂਸ ਕੀਤਾ?
ਮਹਿਸੂਸ ਤਾਂ ਜੀ ਉੱਥੇ ਬੈਠ ਕੇ ਸਾਰਾ ਕੁਝ ਹੀ ਹੁੰਦਾ ਜੀ।
ਅੱਛਾ।
ਹਾਂਜੀ, ਜਾਣੀ ਬਹੁਤ ਵਧੀਆ ਲੱਗਦਾ ਜੀ ਜਾ ਕੇ ਉੱਥੇ।
ਠੀਕ ਹੈ, ਉਹਨਾਂ ਦਾ ਦਰਦ ਮਹਿਸੂਸ ਹੁੰਦਾ ਤੁਹਾਨੂੰ?
ਹਾਂਜੀ, ਹੁੰਦਾ ਜੀ।
ਹਾਂ। ਹੋਰ ਬੇਟੇ, ਥੱਕੇ ਤਾਂ ਨਹੀਂ ਰਸਤੇ 'ਚ?
ਨਹੀਂ ਵੀਰੇ।
ਅੱਛਾ, ਤੇ ਹੁਣ ਸ਼ਾਮ ਹੋ ਗਈ।
ਹਾਂਜੀ।
ਧਿਆਨ ਦੇ ਨਾਲ, ਨੇੜੇ ਪਹੁੰਚ ਗਏ ਪਿੰਡ ਦੇ ਹੁਣ ਤਾਂ?
ਹਾਂਜੀ, ਨੇੜੇ ਪਹੁੰਚ ਗਏ।
ਤੇ ਮੇਰਾ ਬੇਟਾ ਬਣ ਕੇ, ਮਾਂ-ਬਾਪ ਉਡੀਕਦੇ ਨੇ ਘਰੇ, ਤੇ ਪੂਰੇ ਧਿਆਨ ਦੇ ਨਾਲ ਹੈ। ਤੇ ਮੈਨੂੰ ਤੁਹਾਡਾ ਸ਼ੌਕ ਤੇ ਸਰਧਾ ਭਰੀ ਯਾਤਰਾ ਹੈ, ਬਹੁਤ ਹੀ ਵਧੀਆ ਲੱਗਿਆ ਕਿ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਬਦਨਾਮ ਨੇ ਨਸ਼ੇ ਖਾਤਰ, ਪਰ ਅੱਜ ਸਾਡੇ ਇਹ ਨੌਜਵਾਨ ਵੀ ਨੇ ਤੇ ਹੋਰ ਕਾਫੀ ਨੌਜਵਾਨ ਪਹਿਲਾਂ ਵੀ ਮਿਲੇ ਨੇ ਮੈਨੂੰ, ਜਿਹੜੇ ਰੱਬ ਦੀ ਕਿਰਪਾ ਨਾਲ ਬਿਲਕੁਲ ਦਿਮਾਗੀ ਤੇ ਸਿਹਤ ਪੱਖੋਂ ਤੰਦਰੁਸਤ ਨੇ ਤੇ ਉਹਨਾਂ ਦੀਆਂ ਚੰਗੀਆਂ ਆਦਤਾਂ ਨੇ। ਠੀਕ ਹੈ, ਓਕੇ।
ਠੀਕ ਹੈ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਓਕੇ ਬੇਟੇ।
ਠੀਕ ਹੈ।